ਊਠਾਂ ਵਾਲਿਓ ਬਲੋਚੋ ਸਾਨੂੰ ਜਾਣਾ ਦੱਸ ਕੇ, ਊਠਾਂ ਵਾਲਿਓ ਬਲੋਚੋ ਸਾਨੂੰ ਜਾਣਾ ਦੱਸ ਕੇ। ਹੰਢਾਈ ਸ਼ੌਂਕਣ ਲੈ ਗਈ ਕੱਢ ਕੇ, ਉਹ ਵੀ ਪਾਈ ਨਾ ਹੰਢਾਈ ਸ਼ੌਂਕਣ ਲੈ ਗਈ ਕੱਢ ਕੇ। ਊਠਾਂ ਵਾਲਿਓ ਬਲੋਚੋ ਸਾਨੂੰ ਜਾਣਾ ਦੱਸ ਕੇ, ਊਠਾਂ ਵਾਲਿਓ ਬਲੋਚੋ ਸਾਨੂੰ ਜਾਣਾ ਦੱਸ ਕੇ। ਅਸਾਂ ਟਿੱਕਾ ਵੀ ਕਢਾਇਆ ਤੁਹਾਡੇ ਸ਼ਹਿਰ ਵਸ ਕੇ, ਅਸਾਂ ਟਿੱਕਾ ਵੀ ਕਢਾਇਆ ਤੁਹਾਡੇ ਸ਼ਹਿਰ ਵਸ ਕੇ। ਉਹ ਵੀ ਪਾਇਆ ਨਾ ਹੰਢਾਇਆ ਲੈ ਗਈ ਸ਼ੌਂਕਣ ਕੱਢ ਕੇ, ਉਹ ਵੀ ਪਾਇਆ ਨਾ ਹੰਢਾਇਆ ਲੈ ਗਈ ਸ਼ੌਂਕਣ ਕੱਢ ਕੇ। ਊਠਾਂ ਵਾਲਿਓ ਬਲੋਚੋ ਸਾਨੂੰ ਜਾਣਾ ਦੱਸ ਕੇ, ਊਠਾਂ ਵਾਲਿਓ ਬਲੋਚੋ ਸਾਨੂੰ ਜਾਣਾ ਦੱਸ ਕੇ। ਅਸੀਂ ਵੰਗਾਂ ਕਢਵਾਈਆਂ ਤੁਹਾਡੇ ਸ਼ਹਿਰ ਵਸ ਕੇ, ਅਸਾਂ ਵੰਗਾਂ ਕਢਵਾਈਆਂ ਤੁਹਾਡੇ ਸ਼ਹਿਰ ਵਸ ਕੇ। ਉਹ ਵੀ ਪਾਈਆਂ ਨਾ ਹੰਢਾਈਆਂ ਲੈ ਗਈ ਸ਼ੌਂਕਣ ਕੱਢ ਕੇ, ਉਹ ਵੀ ਪਾਈਆਂ ਨਾ ਹੰਢਾਈਆਂ ਲੈ ਗਈ ਸ਼ੌਂਕਣ ਕੱਢ ਕੇ। ਊਠਾਂ ਵਾਲਿਓ ਬਲੋਚੋ ਸਾਨੂੰ ਜਾਣਾ ਦੱਸ ਕੇ, ਊਠਾਂ ਵਾਲਿਓ ਬਲੋਚੋ ਸਾਨੂੰ ਜਾਣਾ ਦੱਸ ਕੇ। ਅਸਾਂ ਕਾਂਟੇ ਵੀ ਕਢਾਏ ਤੁਹਾਡੇ ਸ਼ਹਿਰ ਵਸ ਕੇ, ਅਸਾਂ ਕਾਂਟੇ ਵੀ ਕਢਾਏ ਤੁਹਾਡੇ ਸ਼ਹਿਰ ਵਸ ਕੇ। ਉਹ ਵੀ ਪਾਏ ਨਾ ਹੰਢਾਏ ਲੈ ਗਈ ਸ਼ੌਂਕਣ ਕੱਢ ਕੇ, ਉਹ ਵੀ ਪਾਏ ਨਾ ਹੰਢਾਏ ਲੈ ਗਈ ਸ਼ੌਂਕਣ ਕੱਢ ਕੇ। ਊਠਾਂ ਵਾਲਿਓ ਬਲੋਚੋ ਸਾਨੂੰ ਜਾਣਾ ਦੱਸ ਕੇ, ਊਠਾਂ ਵਾਲਿਓ ਬਲੋਚੋ ਸਾਨੂੰ ਜਾਣਾ ਦੱਸ ਕੇ। ਕੋਠਾ ਪਾ ਲਿਆ ਏ ਛੜਿਆਂ ਮਹੱਲੇ, ਵੇ ਢੋਲਾ ਤੈਨੂੰ ਸਬਰ ਪਵੇ। ਕੋਠਾ ਪਾ ਲਿਆ ਏ ਛੜਿਆਂ ਮਹੱਲੇ, ਵੇ ਢੋਲਾ ਤੈਨੂੰ ਸਬਰ ਪਵੇ। ਇੱਕ ਛੜਾ ਕਹਿੰਦਾ ਤੈਨੂੰ ਹਾਰ ਕਰਾ ਦਿਆਂ, ਦੂਜਾ ਛੜਾ ਕਹਿੰਦਾ ਗਲ ਵਿੱਚ ਪਾ ਦਿਆਂ। ਇੱਕ ਛੜਾ ਕਹਿੰਦਾ ਤੈਨੂੰ ਹਾਰ ਕਰਾ ਦਿਆਂ, ਦੂਜਾ ਛੜਾ ਕਹਿੰਦਾ ਗਲ ਵਿੱਚ ਪਾ ਦਿਆਂ। ਤੀਜਾ ਕਹਿੰਦਾ ਬੱਲੇ ਬੱਲੇ ਵੇ ਢੋਲਾ ਤੈਨੂੰ ਸਬਰ ਪਵੇ। ਕੋਠਾ ਪਾ ਲਿਆ ਏ ਛੜਿਆਂ ਮਹੱਲੇ, ਵੇ ਢੋਲਾ ਤੈਨੂੰ ਸਬਰ ਪਵੇ। ਕੋਠਾ ਪਾ ਲਿਆ ਏ ਛੜਿਆਂ ਮਹੱਲੇ, ਵੇ ਢੋਲਾ ਤੈਨੂੰ ਸਬਰ ਪਵੇ। ਇੱਕ ਛੜਾ ਕਹਿੰਦਾ ਤੈਨੂੰ ਕਾਂਟੇ ਕਰਾ ਦਿਆਂ, ਦੂਜਾ ਛੜਾ ਕਹਿੰਦਾ ਤੇਰੇ ਕੰਨਾਂ ਵਿੱਚ ਪਾ ਦਿਆਂ। ਇੱਕ ਛੜਾ ਕਹਿੰਦਾ ਤੈਨੂੰ ਕਾਂਟੇ ਕਰਾ ਦਿਆਂ, ਦੂਜਾ ਛੜਾ ਕਹਿੰਦਾ ਤੇਰੇ ਕੰਨਾਂ ਵਿੱਚ ਪਾ ਦਿਆਂ। ਤੀਜਾ ਕਹਿੰਦਾ ਬੱਲੇ ਬੱਲੇ ਵੇ ਢੋਲਾ ਤੈਨੂੰ ਸਬਰ ਪਵੇ।
ਕੋਠਾ ਪਾ ਲਿਆ ਏ ਛੜਿਆਂ ਮਹੱਲੇ, ਵੇ ਢੋਲਾ ਤੈਨੂੰ ਸਬਰ ਪਵੇ। ਕੋਠਾ ਪਾ ਲਿਆ ਏ ਛੜਿਆਂ ਮਹੱਲੇ, ਵੇ ਢੋਲਾ ਤੈਨੂੰ ਸਬਰ ਪਵੇ। ਇੱਕ ਛੜਾ ਕਹਿੰਦਾ ਤੈਨੂੰ ਟਿੱਕਾ ਕਰਾ ਦਿਆਂ, ਦੂਜਾ ਛੜਾ ਕਹਿੰਦਾ ਤੇਰੇ ਮੱਥੇ ਤੇ ਸਜਾ ਦਿਆਂ। ਇੱਕ ਛੜਾ ਕਹਿੰਦਾ ਤੈਨੂੰ ਟਿੱਕਾ ਕਰਾ ਦਿਆਂ, ਦੂਜਾ ਛੜਾ ਕਹਿੰਦਾ ਤੇਰੇ ਮੱਥੇ ਤੇ ਸਜਾ ਦਿਆਂ। ਤੀਜਾ ਕਹਿੰਦਾ ਬੱਲੇ ਬੱਲੇ, ਵੇ ਢੋਲਾ ਤੈਨੂੰ ਸਬਰ ਪਵੇ। ਕੋਠਾ ਪਾ ਲਿਆ ਏ ਛੜਿਆਂ ਮਹੱਲੇ, ਵੇ ਢੋਲਾ ਤੈਨੂੰ ਸਬਰ ਪਵੇ। ਕੋਠਾ ਪਾ ਲਿਆ ਏ ਛੜਿਆਂ ਮਹੱਲੇ, ਵੇ ਢੋਲਾ ਤੈਨੂੰ ਸਬਰ ਪਵੇ। ਮਹਿੰਦੀ ਵਾਲਿਆਂ ਹੱਥਾਂ ਦੇ ਨਾਲ ਤਾਰਾ ਮੇਰਾ ਤੋੜਦੀ ਫਿਰਾਂ, ਮਹਿੰਦੀ ਵਾਲਿਆਂ ਹੱਥਾਂ ਦੇ ਨਾਲ ਤਾਰਾ ਮੇਰਾ ਤੋੜਦੀ ਫਿਰਾਂ। ਮਾਤਾ ਤੇਰੇ ਸ਼ਗਨ ਮਨਾਵੇ, ਮਾਤਾ ਤੇਰੇ ਸ਼ਗਨ ਮਨਾਵੇ, ਮਹਿੰਦੀ ਘੋਲੇ ਰੀਝਾਂ ਨਾਲ ਤਾਰਾ ਮੇਰਾ ਤੋੜਦੀ ਫਿਰਾਂ। ਮਹਿੰਦੀ ਵਾਲਿਆਂ ਹੱਥਾਂ ਦੇ ਨਾਲ ਤਾਰਾ ਮੇਰਾ ਤੋੜਦੀ ਫਿਰਾਂ, ਮਹਿੰਦੀ ਵਾਲਿਆਂ ਹੱਥਾਂ ਦੇ ਨਾਲ ਤਾਰਾ ਮੇਰਾ ਤੋੜਦੀ ਫਿਰਾਂ। ਮਾਮੀ ਤੇਰੇ ਮਹਿੰਦੀ ਲਾਵੇ, ਮਾਮੀ ਤੇਰੇ ਮਹਿੰਦੀ ਲਾਵੇ, ਰੰਗ ਚੜ੍ਹਿਆ ਏ ਕਮਾਲ ਤਾਰਾ ਮੇਰਾ ਤੋੜਦੀ ਫਿਰਾਂ। ਮਹਿੰਦੀ ਵਾਲਿਆਂ ਹੱਥਾਂ ਦੇ ਨਾਲ ਤਾਰਾ ਮੇਰਾ ਤੋੜਦੀ ਫਿਰਾਂ, ਮਹਿੰਦੀ ਵਾਲਿਆਂ ਹੱਥਾਂ ਦੇ ਨਾਲ ਤਾਰਾ ਮੇਰਾ ਤੋੜਦੀ ਫਿਰਾਂ। ਮਾਮੀ ਤੇਰੀ ਗੋਟਾ ਲਾਵੇ, ਮਾਮੀ ਤੇਰੀ ਗੋਟਾ ਲਾਵੇ, ਚੁਨਰੀ ਦਾ ਰੰਗ ਸੂਹਾ ਲਾਲ ਤਾਰਾ ਮੇਰਾ ਤੋੜਦੀ ਫਿਰਾਂ। ਮਹਿੰਦੀ ਵਾਲਿਆਂ ਹੱਥਾਂ ਦੇ ਨਾਲ ਤਾਰਾ ਮੇਰਾ ਤੋੜਦੀ ਫਿਰਾਂ, ਮਹਿੰਦੀ ਵਾਲਿਆਂ ਹੱਥਾਂ ਦੇ ਨਾਲ ਤਾਰਾ ਮੇਰਾ ਤੋੜਦੀ ਫਿਰਾਂ। ਤਾਈ ਤੇਰੀ ਵਟਣਾ ਲਾਵੇ, ਤਾਈ ਤੇਰੀ ਵਟਣਾ ਲਾਵੇ, ਬੜੀਆਂ ਪ੍ਰੀਤਾਂ ਨਾਲ ਤਾਰਾ ਮੇਰਾ ਤੋੜਦੀ ਫਿਰਾਂ। ਮਹਿੰਦੀ ਵਾਲਿਆਂ ਹੱਥਾਂ ਦੇ ਨਾਲ ਤਾਰਾ ਮੇਰਾ ਤੋੜਦੀ ਫਿਰਾਂ, ਮਹਿੰਦੀ ਵਾਲਿਆਂ ਹੱਥਾਂ ਦੇ ਨਾਲ ਤਾਰਾ ਮੇਰਾ ਤੋੜਦੀ ਫਿਰਾਂ। ਭੂਆ ਤੇਰੇ ਸ਼ਗਨ ਮਨਾਵੇ, ਭੂਆ ਤੇਰੇ ਸ਼ਗਨ ਮਨਾਵੇ, ਵਾਰੇ ਨੋਟਾਂ ਦੇ ਥਾਲ ਤਾਰਾ ਮੇਰਾ ਤੋੜਦੀ ਫਿਰਾਂ। ਮਹਿੰਦੀ ਵਾਲਿਆਂ ਹੱਥਾਂ ਦੇ ਨਾਲ ਤਾਰਾ ਮੇਰਾ ਤੋੜਦੀ ਫਿਰਾਂ, ਮਹਿੰਦੀ ਵਾਲਿਆਂ ਹੱਥਾਂ ਦੇ ਨਾਲ। ਮਾਸੀ ਤੇਰੀ ਸ਼ਗਨ ਮਨਾਵੇ, ਮਾਸੀ ਤੇਰੀ ਸ਼ਗਨ ਮਨਾਵੇ, ਸ਼ਗਨ ਮਨਾਵੇ ਮਹਿੰਦੀ ਲਾਵੇ, ਸ਼ਗਨ ਮਨਾਵੇ ਮਹਿੰਦੀ ਲਾਵੇ, ਨੱਚ ਨੱਚ ਕਰਦੀ ਕਮਾਲ ਤਾਰਾ ਮੇਰਾ ਤੋੜਦੀ ਫਿਰਾਂ। ਮਹਿੰਦੀ ਵਾਲਿਆਂ ਹੱਥਾਂ ਦੇ ਨਾਲ ਤਾਰਾ ਮੇਰਾ ਤੋੜਦੀ ਫਿਰਾਂ।